ਨਹੀਂ ਨਕਲੀ ਦੁੱਧ ਬਣਾਉਂਦਾ ਕੌਣ ਜਿਹੜਾ ਨਕਲੀ ਦੁੱਧ ਬਣਾਈ ਜਾਂਦਾ
ਕਰਦਾ ਇਹ ਗੱਲ ਦਾ ਚੱਲ ਤੂੰ ਫਿਰ ਜਿਹਨੂੰ ਜਿਹਨੂੰ ਮਰਜੀ ਜਿਹਦਾ ਮਰ-
ਬੰਦਾ ਤਾਂ ਕਰਦਾ ਆਹੀ ਲੱਗਦਾ।
ਹਾਂ ਥਾਣੇਦਾਰ ਸਾਹਿਬ।
ਹਾਂਜੀ ਆਜੋ ਆਜੋ ਕਿਵੇਂ ਮੈਂਬਰ ਸਾਹਿਬ?
ਥਾਣੇਦਾਰ ਸਾਹਿਬ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ ਵਧੀਆ ਵਧੀਆ।
ਕਿਵੇਂ ਸਾਰੀ ਪੰਚਾਇਤ ਹੀ ਤੁਰੀ ਆਉਂਦੀ ਹੈ ਸੌਖਾ?
ਬਸ ਆਹੀ ਸੌਖੀ ਆ।
ਹੋਰ ਠੀਕ ਠਾਕ ਆ ਪਰਿਵਾਰ ਸਰ ਠੀਕ ਆ ਬਾਈ।
ਮਿਹਰ ਪਰਮਾਤਮਾ ਹੋਰ ਠੀਕ ਆ ਜੀ
ਹੋਰ ਜੀ ਕਿਵੇਂ ਨੰਬਰਦਾਰਾ ਕਾਇਮ ਹੋ ਸਾਰੇ?
ਠੀਕ ਹੈ ਜੀ ਠੀਕ ਹੈ।
ਹਾਂਜੀ ਹਾਂਜੀ।
ਹੋਰ ਪਰਿਵਾਰ ਠੀਕ ਠਾਕ ਆ ਬਾਈ ਸੁੱਖ ਸ਼ਾਂਤੀ ਹੈ ਪਿੰਡ ਦੇ ਵਿੱਚ?
ਵਧੀਆ ਜੀ ਵਧੀਆ ਤੁਸੀਂ ਦੱਸੋ ਠੀਕ ਹੈ ਜੀ? ਕਿਰਪਾ ਜੀ ਬਸ ਸੁੱਖ ਸ਼ਾਂਤੀ ਤੁਹਾਨੂੰ ਦੱਸਦੇ ਆ।
ਆਜੋ ਆਜੋ ਕੋਈ ਗੱਲ ਨਹੀਂ। ਆਜੋ ਬਾਈ ਪਹਿਲਾਂ ਐ ਦੱਸੋ ਚਾਹ ਪੀਓਗੇ ਕਿ ਠੰਡਾ ਪਾਣੀ ਪੀਓਗੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਤਿਆਰ ਹੋ ਜਾਂਦਾ।
ਨਾ ਜੀ ਨਾ ਬਸ ਮਿਹਰਬਾਨੀ ਧੰਨਵਾਦ ਧੰਨਵਾਦ ਬਸ ਜੀ ਬਸ ਮਿਹਰਬਾਨੀ।
ਚੱਲ ਮੈਂ ਜਾਣ ਹੀ ਲੱਗਿਆ ਸੀਗਾ ਯਾਰ ਚੰਗਾ ਹੋ ਗਿਆ ਤੁਸੀਂ ਟਾਈਮ ਦੇ ਨਾਲ ਹੀ ਆ ਗਏ ਵਧੀਆ ਹੋ ਗਿਆ।
ਅੱਛਾ ਅੱਛਾ ਚਲੋ ਚੰਗੀ ਗੱਲ ਆ ਜੀ ਮਿਲ ਗਏ ਤੁਸੀਂ ਸਾਨੂੰ। ਥਾਣੇਦਾਰ ਸਾਹਿਬ ਸਾਡੇ ਨਾਲ ਜੀ ਨਕਲੀ ਦੁੱਧ ਵੇਚ ਰਿਹਾ ਜੀ ਪਿੰਡ ਦੇ ਵਿੱਚ।
ਅੱਛਾ ਬਹੁਤ ਮਾੜੀ ਗੱਲ ਹੈ ਯਾਰ
ਇੱਕ ਦੋਧੀ ਆ ਮਹਿੰਦਰ ਜੀ ਉਹ ਨਕਲੀ ਦੁੱਧ ਬਣਾ ਬਣਾ ਕੇ ਵੇਚੀ ਜਾਂਦਾ ਜੀ।
ਅੱਛਾ।
ਤੇ ਹਾਂਜੀ ਉਹਦੇ ਤੇ ਕੋਈ ਨਾ ਕੋਈ ਕਾਰਵਾਈ ਕਰੋ ਉਹਦਾ ਧਿਆਨ ਕਰਕੇ ਤੇ ਸਾਡੇ ਅਸਲੀ ਦੁੱਧ ਆ ਜੀ ਉਹ ਵਿਕ ਨਹੀਂ ਰਹੇਗੀ।
ਕੋਈ ਗੱਲ ਨਹੀਂ ਟੈਨਸ਼ਨ ਨਾ ਲਓ ਮੈਂ ਤਾਂ ਜਿੱਦਾਂ ਜੁਆਇਨ ਕੀਤੀ ਹੈ ਨਾ ਇੱਥੇ ਉਸੇ ਦਿਨ ਮੈਂ ਮੀਡੀਆ ਨੂੰ ਦੱਸਤਾ ਸੀ ਮੈਂ ਕਿਹਾ ਵੀ ਕਿਸੇ ਪਿੰਡ 'ਚ ਕੋਈ ਨਕਲੀ ਦੁੱਧ ਵੇਚਦਾ ਕੋਈ ਨਸ਼ਾ ਵੇਚਦਾ ਤੁਸੀਂ ਮੇਰੇ ਕੋਲ ਸ਼ਰੇਆਮ ਆ ਕੇ ਦੱਸੋ ਗੱਲ ਠੀਕ ਹੈ ਤੇ ਮੈਂ ਇਸ ਮਸਲਾ ਹੱਲ ਕਰੂੰਗਾ ਬੇਫਿਕਰ ਹੋ ਜਾਓ ਤੁਸੀਂ।
ਅਸੀਂ ਇਸ ਚੀਜ਼ ਤੋਂ ਹਾਂਜੀ ਹਾਂਜੀ। ਸਾਨੂੰ ਥੋੜ੍ਹਾ ਪਤਾ ਲੱਗਿਆ ਸੀਗਾ ਜੀ ਵੀ ਐਸਐਚਓ ਸਾਹਿਬ ਬਹੁਤ ਵਧੀਆ ਆ ਕੇ ਲੱਗੇ ਆ ਇਸੇ ਕਰਕੇ ਤੁਹਾਨੂੰ ਆ ਕੇ ਦੱਸਿਆ ਜੀ ਵੀ ਇਹ- ਇਹਨੂੰ ਆਪਣਾ ਜ਼ਰੂਰ ਇੱਥੇ ਕਾਰਵਾਈ ਕਰਕੇ ਨਾ ਪਤਾ ਕਰਕੇ ਤੇ ਇਹਦਾ ਅ, ਕੰਮ ਅ, ਕਰੋ ਜੀ।
ਨਹੀਂ ਤੁਸੀਂ ਮੈਂ ਕਿਹਾ
ਪਨੀਰ ਬਹੁਤ ਨਕਲੀ ਵੇਚੀ ਜਾਂਦਾ ਜੀ ਬਣਾਉਟੀ ਵੇਚੀ ਜਾਂਦਾ ਬਿਮਾਰੀਆਂ ਲੱਗੀ ਜਾਂਦੀਆਂ ਬੱਚਿਆਂ ਨੂੰ ਬਿਮਾਰ ਹੋਈ ਜਾਂਦੇ ਆ, ਮਾਹੌਲ ਬਹੁਤ ਖਰਾਬ ਹੋਈ ਜਾਂਦਾ ਹੈ।
ਬਹੁਤ ਮਾੜੀ ਗੱਲ ਹੈ ਯਾਰ
ਸਾਡਾ ਦੁੱਧ ਤਾਂ 25 30 ਰੁਪਏ ਕਿਲੋ ਲੈਂਦੇ ਆ ਕੋਈ ਰੇਟ ਨਹੀਂ ਦਿੰਦੇ ਸਾਨੂੰ।
ਦੇਖੋ ਮੈਂ ਇਹ ਸਮਝਦਾ ਵੀ ਰਿਸ਼ਵਤਖੋਰੀ ਤੇ ਭ੍ਰਿਸ਼ਟਾਚੋਰੀ ਚੋਰੀ ਆ ਨਾ ਜਿਹੜੀ ਇਹਦੇ ਨਾਲੋਂ ਵੱਧ ਮਿਲਾਵਟਖੋਰੀ ਮਾੜੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖੋ ਬੱਚਿਆਂ ਨੂੰ ਹਨਾ ਸਿਹਤ ਦੇ ਉੱਤੇ ਆਪਣੇ ਅਸਰ ਪੈਂਦਾ ਜੇ ਬੰਦਾ ਰਿਹਾ ਹੀ ਨਾ ਜੇ ਜਿਉਂਦਾ ਹੀ ਨਾ ਰਿਹਾ ਬੰਦਾ ਤੇ ਉਹ ਹੋਰ ਫਿਰ ਕੰਮ ਕੀ ਕਰੂਗਾ ਯਾਰ?
ਹਾਂਜੀ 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 ਇਹੀ ਕਰਕੇ ਆਨੇ ਨੇ ਜੀ ਵੀ ਇਹ ਮ- ਜਿਹੜੀ ਮਿਲਾਵਟਖੋਰੀ ਹੈ ਇਹ ਬੰਦ ਹੋਣੀ ਚਾਹੀਦੀ ਜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਆ ਇਹ ਚੀਜ਼ਾਂ ਨੂੰ ਨੱਥ ਪਾਈ ਜਾਵੇ।
ਤੁਸੀਂ ਟੈਨਸ਼ਨ ਨਾ ਲਓ ਤੁਸੀਂ ਮੈਨੂੰ ਇਉਂ ਕਰੋ ਮੈਂਬਰ ਸਾਹਿਬ ਉਹਦਾ ਜਿਹੜਾ ਨੰਬਰ ਹੈ ਮੋਬਾਈਲ ਨੰਬਰ ਤੇ ਸਾਰੀ ਲੋਕੇਸ਼ਨ ਉਹਦੀ ਮੈਨੂੰ ਸੈਂਡ ਕਰ ਦਿਓ ਠੀਕ ਹੈ ਹਾਂ ਤੇ ਮੈਂ ਮੈਂ ਤੁਸੀਂ ਬੇਫਿਕਰ ਹੋ ਜਾਓ ਮੈਂ ਮੁੰਡੇ ਦੀ ਸੀਆਈਡੀ ਵਾਲੇ ਦੀ ਡਿਊਟੀ ਲਾ ਦਿੰਦਾ।
ਹਾਂਜੀ ਇਹ ਨੰਬਰਦਾਰ ਸਾਹਿਬ ਸੈਂਡ ਕਰ ਦਿੰਦੇ ਇਹਨਾਂ ਕੋਲੇ ਨੰਬਰ ਹੈਗਾ ਜੀ।
ਠੀਕ ਹੈ ਉਹਦੇ ਪਿੱਛੇ ਲਾਉਂਗਾ ਪਹਿਲਾਂ ਬੰਦੇ ਨੂੰ ਮੈਨੂੰ ਪਹਿਲਾਂ ਉਹਨੂੰ ਰੰਗੇ ਹੱਥੀਂ ਫੜੂੰਗਾ।
ਠੀਕ ਹੈ ਜੀ ਠੀਕ ਹੈ ਜੀ
ਉਹ ਤੋਂ ਬਾਅਦ ਚ ਕਾਰਵਾਈ
ਠੀਕ ਹੈ ਜੀ ਠੀਕ
ਠੀਕ ਹੈ ਜੀ ਠੀਕ ਹੈ
ਕਰਾਂਗੇ ਠੀਕ ਹੈ ਤੇ
ਹੈ ਜੀ।
ਠੀਕ ਹੈ।
ਤੁਸੀਂ ਮੇਰਾ ਸਹਿਯੋਗ ਦਿਓ ਠੀਕ ਹੈ ਪਿੰਡ ਵਾਲੇ ਸਾਰੇ ਤੇ ਤੁਸੀਂ ਬੇਫਿਕਰ ਹੋ ਜਾਓ ਮੈਂ ਤੁਹਾਡਾ ਮਸਲਾ ਹੱਲ ਕਰੂੰਗਾ
ਹਾਂਜੀ ਹਾਂਜੀ
ਇੱਕ ਜੀ ਜਦੋਂ ਦੁੱਧ ਜਦੋਂ ਕ- ਕਹੀਦਾ ਉਦੋਂ ਪਹਿਲਾਂ ਤਾਂ ਫੋਨ ਕਰਨ ਤੋਂ ਪਹਿਲਾਂ ਵੀ, ਅਹ, ਨਾਲ ਦੀ ਨਾਲ ਹੀ ਲਿਆਉਂਦਾ ਜੀ ਦੁੱਧ ਪਤਾ ਨਹੀਂ ਕਿੱਥੋਂ ਬਣਾ ਕੇ ਆਉਂਦਾ
ਠੀਕ ਹੈ ਜੀ
ਫਿਰ ਯਾਰ ਨਕਲੀ ਦੁੱਧ ਦਾ ਬਾਈ ਇਹਦਾ ਕੀ ਹੈ ਹੈ?
ਜੀ ਹਾਂਜੀ
ਕਿੱਥੇ ਦਾ ਦੁੱਧ ਆਊਗਾ ਜਿਹੜਾ ਘਰਾਂ ਦੇ ਵਿੱਚੋਂ ਚੋ ਕੇ ਆਉਂਦਾ ਥੋੜਾ ਥੋੜਾ ਦੁੱਧ ਦੋ ਦੋ ਚਾਰ ਚਾਰ ਕਿਲੋ ਉਹਦੇ ਨਾਲ
ਹਾਂਜੀ ਹਾਂਜੀ
ਹਾਂਜੀ
ਥੋੜੋ ਕਿਤੇ ਇੱਕੇਦਮ ਕਿਸੇ ਨੂੰ ਦਿੱਤਾ ਜਾਂਦਾ।
ਜਿੰਨਾ
ਹਾਂਜੀ ਹਾਂਜੀ
ਹੈ
ਮਰਜ਼ੀ ਲੈ ਲਓ ਜੀ ਬਸ ਉਹਨੂੰ ਘੰਟਾ ਪਹਿਲਾਂ ਉਹਨਾਂ ਦੇ ਸਾਨੂੰ ਦੱਸੋ ਜਿੰਨਾ ਮਰਜ਼ੀ ਦੁੱਧ ਲੈ ਲਓ ਜਿੰਨਾ ਮਰਜ਼ੀ ਪਨੀਰ ਲੈ ਲਓ ਪਤਾ ਨਹੀਂ ਕਿੱਥੋਂ ਦਾ ਤੇ ਜਿਹੜਾ ਅਸਲੀ ਦੁੱਧ ਆ ਉਹਦੀ
ਬਸ।
ਫੇਰ ਤਾਂ ਫੇਰ ਤਾਂ ਫਿਰ ਤਾਂ ਫਿਰ ਫਿਰ ਤਾਂ ਬਿਲਕੁਲ ਨਕਲੀ ਦੁੱਧ ਹੋਊਗਾ।
ਕੋਈ ਕੀਮਤ ਹੈ ਪੈਣੀ ਜੀ। ਹਾਂਜੀ ਹਾਂ, ਬ- ਉਹਦੀ ਕੋਈ ਕੀਮਤ ਨਹੀਂ ਗੀ ਜੀ।
ਨਹੀਂ ਤੁਸੀਂ ਮੈਨੂੰ ਬਸ ਨੰਬਰ ਉਹਦਾ ਸੈਂਡ ਕਰ ਦਿਓ ਠੀਕ ਹੈ?
ਅਸੀਂ ਤੁਹਾਨੂੰ ਨੰਬਰ ਸੈਂਡ ਕਰ ਦਿੰਦੇ ਹਾਂ ਜੀ
ਮੈਂ ਨੰਬਰ ਸੈਂਡ ਕਰ ਦਿੰਦੇ
ਹਾਂ ਨੰਬਰ ਹੈਗਾ
ਤੇ ਤੁਸੀਂ ਉਹ ਆਪਣਾ
ਜਾ ਕੇ ਬਸ।
ਨੰਬਰ ਮੈਨੂੰ ਸੈਂਡ ਕਰ ਦਿਓ ਠੀਕ ਹੈ?
ਇਹ ਤੇ ਕਾਰਵਾਈ
ਬਸ ਕੋਈ
ਤੇ ਹਾਂ ਬੇਫਿਕਰ ਹੋ ਜਾਓ
ਕਰੋ ਜੀ।
ਜਲਦੀ ਤੋਂ ਜਲਦੀ ਜੀ।
ਹਾਂ, ਨਹੀਂ, ਸਾਨੂੰ ਕੋਈ ਮਜਬੂਰੀ 'ਚ ਸਾਨੂੰ ਕੋਈ ਧਰਨਾ ਵਗੈਰਾ ਨਾ ਲਾਉਣਾ ਪਵੇ।
ਮੈਂ ਨਾ ਜਮਾਂ ਤੁਸੀਂ ਟੈਨਸ਼ਨ ਨਾ ਕਰੋ ਮੈਂ ਦੋਵਾਂ ਦਿਨਾਂ ਦੇ ਵਿੱਚ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂੰ ਬਾਈ ਤੇ ਤੁਹਾਡੇ ਸਾਹਮਣੇ ਬੰਦਾ ਲਿਆ ਕੇ ਰੱਖ ਦੂੰਗਾ ਠੀਕ ਹੈ
ਬਸ ਠੀਕ ਹੈ ਜੀ, ਸਾਨੂੰ ਕੋਈ ਮਜਬੂਰੀ 'ਚ ਧਰਨਾ ਵਗੈਰਾ ਨਾ ਲਾਉਣਾ ਪਵੇ, ਇਹਦੇ ਤੇ ਜ਼ਰੂਰ ਕਾਰਵਾਈ ਕਰੋ।
ਮੈਂ ਮੈਂ ਕਿਹਾ ਦੇਖੋ ਤੁਹਾਨੂੰ ਕੋਈ ਧਰਨੇ ਦੀ ਲੋੜ ਨਹੀਂ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਆਏ ਆ ਨਾ ਅੱਜ
ਹਾਂਜੀ ਹਾਂ,
ਹਾਂ।
ਤੇ ਬਸ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ ਬੇਫਿਕਰ ਹੋ ਜਾਓ
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ।
ਹਾਂ ਤੂੰ ਚਾਹ ਬਣਾ ਲੈਣੇ ਕੋਈ
ਠੀਕ ਹੈ ਸਰ, ਧੰਨਵਾਦ।
ਨਹੀਂ
ਘੁੱਟ
ਨਾ ਜੀ ਨਾ, ਬਸ ਮਿਹਰਬਾਨੀ ਜੀ।
ਨਹੀਂ ਬਸ ਬਸ।
ਠੀਕ ਹੈ ਜੀ,
ਕੋਈ ਗੱਲ ਨਹੀਂ ਬਾਈ ਟੈਨਸ਼ਨ ਨਾ ਲਓ ਤੁਸੀਂ ਹੈਂ।
ਕੋਈ ਗੱਲ
ਠੀਕ ਹੈ ਜੀ, ਜ਼ਰੂਰ ਇਹ ਤੇ ਗੌਰ ਕਰੋ ਜੀ।
ਮੈਂ ਕਿਹਾ ਬੇਫਿਕਰ ਹੋ ਜਾਓ ਬੇਫਿਕਰ ਹੋ ਜਾਓ ਤੁਸੀਂ ਕੋਈ ਗੱਲ ਨਹੀਂ ਮੈਨੂੰ ਮੈਂ ਨੰਬਰ ਸੈਂਡ ਕਰ ਦੇ ਹੁਣ ਜਾਂਦੇ ਜਾਂਦੇ ਕੋਲ
ਹਾਂਜੀ ਹਾਂਜੀ, ਕਰਤਾ ਜੀ ਬਸ ਮੈਂ।
ਯਾਰ ਕਿੱਡੀ ਮਾੜੀ ਗੱਲ ਹੈ ਮਿਲਾਵਟਖੋਰੀਆਂ ਭੈਣ ਪਿੰਡਾਂ ਦੇ ਵਿੱਚ ਹੋਈ ਜਾਂਦੀਆਂ ਹੈ। ਨਕਲੀ ਦੁੱਧ ਬਣਾ ਬਣਾ ਵੇਚੀ ਜਾਂਦੇ ਆ ਕੰਜਰੋ ਕੁਛ ਤਾਂ ਸ਼ਰਮ ਕਰੋ। ਛੋਟੇ ਛੋਟੇ ਜਵਾਕਾਂ ਨੂੰ ਤੁਹਾਡੇ ਤੇ ਕੀ ਅਸਰ ਪਊਗਾ ਸਿਹਤ ਤੇ ਕੀ ਅਸਰ ਹੁੰਦਾ ਹੋਣਾ? ਨੰਬਰ ਆ ਗਿਆ ਉਹਨਾਂ ਦਾ ਸੈਂਡ ਕਰ ਹੈਲੋ। ਮਹਿੰਦਰ ਸਿੰਘ ਬੋਲਦਾ ਦੋਧੀ ਜੀ। ਬਾਈ ਜੀ ਮੈਂ ਥਾਣੇ 'ਚੋਂ ਬੋਲਦਾ ਐਸਆਈ ਜੋਰਾ ਸਿੰਘ ਬੋਲਦਾ। ਦੇਖੋ ਬਾਈ ਜੀ ਤੇਰੇ ਖਿਲਾਫ ਆ ਜਿਹੜੀ ਕੰਪਲੇਂਟ ਆਈ ਹੈ ਬਈ ਤੂੰ ਦੁੱਧ ਆ ਜਿਹੜਾ ਨਕਲੀ ਬਣਾ ਕੇ ਵੇਚਦਾ ਹੈ। ਮੇਰਾ ਵੀਰ ਜੇ ਤਾਂ ਕੋਈ ਤੂੰ ਗਲਤੀ ਇਹ ਕਰਦਾ ਹੈ ਠੀਕ ਆ ਤਾਂ ਅੱਜ ਤੋਂ ਬਾਅਦ ਬਿਲਕੁਲ ਬੰਦ ਕਰ ਦੇ। ਤੇਰੀ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਤੇ ਅੱਜ ਤੋਂ ਬਾਅਦ ਜਿਹੜਾ ਨਕਲੀ ਦੁੱਧ ਹੈ ਇਹ ਬਿਲਕੁਲ ਬੰਦ ਕਰ ਦੇ। ਤੂੰ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੈ ਇਹ ਬੰਦ ਕਰ ਦੇ ਤੇ ਨਹੀਂ ਤੇਰੇ ਤੇ ਕਾਰਵਾਈ ਹੋਊਗੀ ਤੇਰਾ ਬਹੁਤ ਹਸ਼ਰ ਮਾੜਾ ਹੋਣਾ ਬਾਈ ਮੈਂ ਤੈਨੂੰ ਦੱਸਤਾ ਪਹਿਲਾਂ। ਕਿਵੇਂ? ਉਹ ਯਾਰ ਤੂੰ ਜ- ਤੂੰ ਮੈਨੂੰ ਦਬਕਾ ਮਾਰਦਾ ਇਹ ਗੱਲ ਦਾ? ਚੱਲ ਤੂੰ ਫਿਰ ਜਿਹਨੂੰ ਜਿਹਨੂੰ ਮਰਜ਼ੀ ਜਿਹਦਾ ਮਰਜ਼ੀ ਫੋਨ ਕਰਾ ਦੀ ਠੀਕ ਹੈ ਜੋ ਕੁਛ ਮਰਜ਼ੀ ਕਰਨਾ ਕਰ ਲਈ ਠੀਕ ਹੈ ਮੈਂ ਤੈਨੂੰ ਹੁਣ ਜਿਹੜਾ ਦੁੱਧ ਜਿਹੜਾ ਤੈਨੂੰ ਮੈਂ ਉੱਤੋਂ ਰੰਗੇ ਹੱਥੀਂ ਫੜੂੰਗਾ ਠੀਕ ਹੈ। ਤੇਰਾ ਹਾਲਾਤ ਵੇਖੀ ਤੇਰਾ ਮੈਂ ਵੇ- ਜਲੂਸ ਵੇਖੀ ਕੱਢਦਾ ਮੈਂ ਤੇਰਾ ਪਿੰਡ ਦੇ ਵਿੱਚ। ਹੈਂ ਤੁਸੀਂ ਸ਼ਰਮ ਨਹੀਂ ਤੁਹਾਨੂੰ ਆਉਂਦੀ? ਸ਼ਰਮ ਲਾਈ ਹੈ ਤੁਹਾਡੀ ਲੋਕਾਂ ਦੀ ਯਾਰ। ਕਿੱਡੀ ਮਾੜੀ ਗੱਲ ਹੈ ਇਹ। ਮੈਂ ਮੁੰਡੇ ਨੂੰ ਫੋਨ ਲਾਉਣਾ। ਇਹਨੂੰ ਕੰਨ ਮੈਨੂੰ ਲਾਉਣਾ ਗੁਰਪ੍ਰੀਤ ਨੂੰ ਫੋਨ ਯਾਰ। ਅੱਜ ਹੋਇਆ ਗੁਰਪ੍ਰੀਤ ਕੀ ਹਾਲ ਹੈ? ਅੱਜ ਕੀ ਕਰਦਾ ਹੈ? ਛੁੱਟੀ ਤੇ ਆ? ਯਾਰ ਮੇਰਾ ਇੱਕ ਕੰਮ ਕਰ ਯਾਰ। ਮੈਂ ਤੈਨੂੰ ਲੋਕੇਸ਼ਨ ਸੈਂਡ ਕਰਦਾ ਠੀਕ ਹੈ ਐਡਰੈਸ ਸੈਂਡ ਕਰ ਦਿੰਦਾ। ਉਹ ਮਹਿੰਦਰ ਸਿੰਘ ਆ ਦੋਧੀ ਕੋਈ ਨਾਲ ਦੇ ਪਿੰਡ ਠੀਕ ਹੈ। ਤੇ ਉਹ ਦੁੱਧ ਦਾ ਮਿਲਾਵਟ ਕਰਕੇ ਵੇਚਦਾ ਹੈ। ਤੇ ਉਹ ਉਹਨੂੰ ਤੂੰ ਫੜ ਕੇ ਹਿਸਾਬ ਨਾਲ ਠੀਕ ਹੈ ਉਹਦੀ ਸੀਆਈਡੀ ਕਰ ਤੇ ਮੈਨੂੰ ਉਹਦਾ ਸਾਰਾ ਸੀਆਈਡੀ ਕਰਕੇ ਉਹਦੇ ਸਬੂਤ ਆਪਦੇ ਕੋਲ ਰੱਖ ਕੇ ਮੈਨੂੰ ਦੇ ਠੀਕ ਹੈ। ਹਾਂ ਹਾਂ। ਪਾ ਇੰਨਾ ਕੁ ਮੇਰਾ ਕੰਮ ਕਰ ਯਾਰ ਜ਼ਰੂਰ ਹੈ। ਆ ਮੈਂ ਤੈਨੂੰ ਨੰਬਰ ਸੈਂਡ ਕਰਦਾ ਉਹਦੀ ਲੋਕੇਸ਼ਨ ਸੈਂਡ ਕਰਦਾ ਅੱਜ ਹੀ ਸ਼ੁਰੂ ਕਰ ਮੇਰਾ ਕੰਮ ਇੰਨਾ ਕੁ ਕਰ ਚੰਗੋ।
ਸਤਿ ਸ੍ਰੀ ਅਕਾਲ ਇੱਥੇ ਬਾਪੂ ਜੀ ਮਹਿੰਦਰ ਸਿੰਘ ਦੀ ਡੇਅਰੀ ਕਿੱਥੇ ਹੈ?
ਆ ਇੱਥੇ ਹੀ ਹੈ ਜੀ ਆ ਨਾਲ ਹੀ, ਨਾਲ ਜਾ
ਬਾਈ ਜੀ
ਹਾਂਜੀ।
ਪਨੀਰ ਚਾਹੀਦਾ ਆਪਾਂ ਨੂੰ।
ਹਾਂ ਇੱਕ ਮਿੰਟ ਜੀ ਹਾਂ ਕਿੰਨਾ ਚਾਹੀਦਾ ਬਾਈ ਜੀ ਆਪਾਂ ਨੂੰ?
ਆਪਾਂ ਨੂੰ ਚਾਹੀਦਾ 15 ਕਿਲੋ ਪਨੀਰ।
ਹਾਂ ਮਿਲ ਜੂਗਾ ਜੀ।
ਤੜਕੇ ਚਾਹੀਦਾ ਬਾਈ ਜੀ ਤੜਕੇ
ਨਹੀਂ ਆਪਾਂ ਨੂੰ ਜਦੋਂ ਮਰਜ਼ੀ ਕੋਈ ਉਹਦੇ ਆਪਣੇ ਕੋਲੇ ਹਾਜ਼ਰ ਹੈ।
ਨਹੀਂ ਤੜਕੇ ਆਪਾਂ ਨੂੰ 8:30 ਵਜੇ ਨੂੰ ਚਾਹੀਦਾ 9 ਵਜੇ ਨੂੰ
ਕੋਈ ਨਹੀਂ ਜੀ 15 ਦਾ ਭਾਵੇਂ 30 ਕਿਲੋ ਲੈ ਜਾਓ। ਹਾਂ ਗੱਲ ਹੀ ਕੋਈ ਨਹੀਂ ਆਪਣਾ ਸ਼ੁੱਧ ਖਰਾ ਮਿਲੂ ਇੱਕ ਨੰਬਰ।
ਅੱਛਾ ਬਾਈ ਜੀ ਹਾਂ ਇਹ ਸ਼ੱਕ ਲੱਗਦਾ ਹੈ ਵੀ ਇਹ ਮਿਲਾਵਟ ਕਰਦਾ ਹੋਊਗਾ। ਚਲ ਕੋਈ ਨੀ, ਦੇਖਦੇ ਹਾਂ ਆਪਾਂ ਚੱਲ ਹੈਲੋ ਭਾਈ ਜੀ ਆਪਣੇ ਘਰ ਹੈ ਤੇ ਕੈਮਰੇ ਤਾਂ ਨਹੀਂ ਲੱਗੇ ਪਨੀਰ ਤੇ ਮੈਂ 2 ਮਿੰਟ ਦੇਖਣਾ ਜੀ।
ਹਾਂਜੀ ਹਾਂਜੀ ਹਾਂਜੀ। ਨਾ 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 ਨਹੀਂ ਨਹੀਂ। ਠੀਕ ਹੈ ਠੀਕ।
ਹਾਂਜੀ। ਹੈਲੋ। ਹਾਂਜੀ ਥਾਣੇਦਾਰ ਸਾਹਿਬ ਮੈਂ ਵੀਡੀਓ ਭੇਜਤੀ ਹੈ ਤੇ ਚੈੱਕ ਕਰੋ।
ਤੇ ਬਣਾ ਲਈ ਵੀਡੀਓ? ਭੇਜ ਦੇ ਵੀਡੀਓ ਫਿਰ ਮੈਂ ਵੇਖਦਾ। ਮੈਂ ਡਿਊਟੀ ਤੇ ਚੱਲਿਆ ਸੀ ਫਿਰ ਕੋਈ ਨਹੀਂ ਹੁਣੇ ਹੁਣੇ ਝੱਕਦੇ ਇਹਨੂੰ ਠੀਕ ਆ?
ਤੇ ਜਲਦੀ ਆਓ ਤੇ ਮੈਂ ਵੀ ਇੱਥੇ ਹੀ ਖੜਾ ਥਾਣੇਦਾਰ। ਹਾਂਜੀ ਹਾਂਜੀ ਆ ਜਾਓ ਜੀ।
ਆ ਬਣਾਉਣੇ ਆ ਇਹਦੀ ਰੇਲ ਕੋਈ ਗੱਲ ਨਹੀਂ ਚੱਕ ਕੇ ਇਹਨੂੰ ਬਸ ਮੈਂ ਆ ਗਿਆ ਬਸ ਪੰਜਾਂ ਮਿੰਟਾਂ ਚ ਤੇਰੇ ਕੋਲ।
ਸਰ ਅੱਜ ਕਾਰਵਾਈ ਕਰੀਏ।
ਇੱਥੇ ਹੀ ਇੱਥੇ ਹੀ ਆ ਬੈਠਾ ਆ ਫੜ ਲਓ ਚੱਕ ਲਓ ਇਹਨੂੰ ਦਵਾ ਦਵਾ ਫਿਰ ਬਣਾਉਣਾ ਮੈਂ ਇਹਦੀ ਰੇਲ ਇਹਦੀ ਹਾਂ ਬਈ
ਹਾਂਜੀ ਹਾਂਜੀ। ਹਾਂਜੀ ਸਰ।
ਸਤਿ ਸ੍ਰੀ ਅਕਾਲ ਜਨਾਬ।
ਹਾਂ ਬਈ ਕੀ ਗੱਲ ਆ ਇੱਧਰ ਆ ਉਹ ਬਾਹਰ ਨਿਕਲ ਆ ਬਾਹਰ ਨਿਕਲ ਤੈਨੂੰ ਪੁਲਿਸ ਨਹੀਂ ਦਿੱਤੀ ਤੈਨੂੰ ਹਾਂ
ਹਾਂ ਜਨਾਬ ਉਹ ਨਹੀਂ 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 ਯਾਰ ਯਾਰ ਨਹੀਂ ਨਾ ਉਹ ਮੈਂ ਗੱਲ ਸੁਣੋ ਜੀ ਉਹ ਯਾਰ ਜੀ ਮੈਂ ਹਾਂ ਯਾਰ ਕੋਈ ਨਾ ਯਾਰ ਓ ਓ ਭਾਈ ਜੀ ਕੀ ਕਰ ਰਹੇ ਹੋ ਤੁਸੀਂ?
ਕੀ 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 ਕਰਦੇ ਤੈਨੂੰ ਦੱਸਦੇ ਆ ਹੁਣੇ ਕੀ ਕਰਦੇ ਆ ਆ ਵੇਖ ਆਹ ਕੈਮੀਕਲ ਆਹ ਪਾਉਂਦੇ ਆ ਵਿੱਚ
ਹੈਂ? ਸਾਰਾ ਮੁਲਕ ਹੀ ਬਣਾ ਰਿਹਾ ਜੀ।
ਹਾਂਜੀ ਸਰ ਆਪ ਆਉਂਦੇ ਆ।
ਸ਼ਰਮ ਨਹੀਂ ਆਉਂਦੀ ਤੈਨੂੰ ਹੈਂ?
ਉਹ ਨਹੀਂ ਉਹ ਨਹੀਂ ਮਾ ਮਾੜੇ ਗੱਲ ਤਾਂ ਸੁਣੋ। ਉਹ ਜਨਾਬ ਦੇ ਦੇ ਲਿਆ ਕੇ ਕਰ ਲੋ ਕੰਮ।
ਕਾਹਦੇ ਦੇ ਦੇ ਲੈ ਕੇ ਕਹਦਾ ਦੇ ਲੈ ਕੇ ਕਰਦੇ ਹੁਣ ਦੇ ਲੈ ਕੇ ਆਹ ਫੜੋ ਪਿੰਡ ਵਾਲੇ ਆ ਵੇਖੋ ਤੁਹਾਡਾ ਚਾਹੀਦਾ ਆ ਮੁੱਖ ਤੇ ਫੜੀ ਗਈ ਇਹ ਤੋਂ ਕੈਮੀਕਲ
ਹਾਂ ਤੇ ਤੁਹਾਡਾ ਦੇਣ ਲੈਣੀ ਚੱਲਦਾ ਤਾਂ ਤੱਕ। ਆਪਣਾ ਜੀ ਬ- ਉਹ ਨਹੀਂ ਜੀ ਇਹ ਤਾਂ ਬ- ਬ- ਰੰਗ ਵਾਲੀ ਸੀਸੀ ਪਰ ਆਪਾਂ ਪਰੇ ਰੱਖੀ ਸੀ ਜੀ।
ਤੈਨੂੰ ਪਤਾ ਨਹੀਂ ਫੜ ਲੈ ਫੜ ਲੈ ਇਹਨੂੰ, ਫੜ ਲਓ
ਫੜਾ ਫੜਾ ਨਹੀਂ ਨਾ ਇਹ ਅਸਲੀ ਦੁੱਧ ਨਹੀਂ ਵਿਕਣ ਦਿੰਦਾ ਜੀ ਨਕਲੀ ਦੁੱਧ ਬਣਾਉਂਦਾ ਕਰਕੇ ਦਾ ਨਕਲੀ ਦੁੱਧ ਬਣਾਈ ਜਾਂਦਾ।
ਚੱਲ ਦੇ ਦੂੰਗਾ ਮੈਂ ਤੁਸੀਂ ਬੇਫਿਕਰ ਹੋ ਕੇ ਇਹਨੂੰ ਫੜਾ ਫੜਾ ਜਾ ਗੁਰਪ੍ਰੀਤ ਫੜ ਇਹਨੂੰ ਯਾਰ ਗੱਡੀ 'ਚ ਪਾ ਇਹਨੂੰ ਚੱਲ ਐ ਜਲੂਸ ਕੱਢ।